ਮੇਰਾ ਨਾਮ ਜੀ ਲੈਫਟੀਨੈਂਟ ਸ਼ਿਵਮ ਕੌਸ਼ਲ ਹੈ। ਮੈਂ ਹਾਲ ਹੀ ਵਿੱਚ ਛੇ ਸਤੰਬਰ ਵੀਹ ਸੌ ਪੱਚੀ ਨੂੰ ਆਫਸਰਸ ਟ੍ਰੇਨਿੰਗ ਅਕੈਡਮੀ ਗਿਆ ਤੋਂ ਪਾਸ ਆਊਟ ਹੋਇਆ ਅਤੇ ਮੈਂ ਆਰਮੀ ਸਰਵਿਸ ਕੋਰ ਦੇ ਵਿੱਚ ਜਿਹੜਾ ਹੈ ਬਤੌਰ ਲੈਫਟੀਨੈਂਟ ਕਮਿਸ਼ਨ ਹੋਇਆ ਇੰਡੀਅਨ ਆਰਮੀ ਦੇ ਵਿੱਚ, ਅਤੇ ਫਿਲਹਾਲ ਮੈਂ ਅਗਲੀ ਡੇਢ ਸਾਲ ਲਈ ਸੈਕਿੰਡ ਬਟਾਲੀਅਨ ਰਾਜਪੂਤਾਨਾ ਰਾਈਫਲ ਦੇ ਵਿੱਚ ਜਾਵਾਂਗਾ ਜੀ, ਇਨਫੈਂਟਰੀ ਅਟੈਚਮੈਂਟ ਦੇ ਵਿੱਚ। ਅਤੇ ਕਾਫੀ ਮਾਣ ਮਹਿਸੂਸ ਹੋ ਰਿਹਾ ਜੀ ਕਿ ਜਿੱਦਾਂ ਇੱਕ ਰੂਰਲ ਬੈਕਗਰਾਊਂਡ ਤੋਂ ਆ ਕੇ, ਠੀਕ ਹੈ ਜੀ, ਇਸ ਮੁਕਾਮ ਤੱਕ ਪੁੱਜਣਾ। ਬਾਕੀ ਪਿੰਡ ਵਾਲੇ ਵੀ ਖੁਸ਼ ਹੈ ਜੀ, ਨੇੜੇ ਦਾ ਜਿੰਨੇ ਵੀ ਇਲਾਕੇ ਦੇ ਹੋਰ ਵੀ ਵਾਸੀ ਨੇ, ਉਹਨੇ ਵੀ ਕਾਫੀ ਵਧਾਈਆਂ ਦਿੱਤੀਆਂ, ਆਸ਼ੀਰਵਾਦ ਦਿੱਤੇ ਆਪਣੇ। ਉਹਨਾਂ ਦੇ ਆਸ਼ੀਰਵਾਦ ਸਦਕੇ ਹੀ ਚਲੋ ਇੱਥੇ ਤੱਕ ਪੁੱਜੇ ਹਾਂ ਜੀ। ਅਤੇ ਬਾਕੀ ਮੈਂ ਵੀ ਇਹੀ ਕਹਾਂਗਾ ਕਿ ਜਿਹੜੇ ਹੋਰ ਬੱਚੇ ਨੇ ਉਹ ਵੀ ਇਸ ਚੀਜ਼ ਤੋਂ ਮੋਟੀਵੇਟ ਹੋਣ, ਠੀਕ ਹੈ ਜੀ, ਕਿ ਜਿੱਦਾਂ ਪੰਜਾਬ ਦੇ ਵਿੱਚ ਜਨਰਲ ਟੈਂਡੈਂਸੀ ਹੈ ਕਿ ਬੱਚੇ ਬੱਚੇ ਨੂੰ ਅਵੇਅਰਨੈਸ ਘੱਟ ਹੈ, ਤਾਂ ਉਹ ਇੱਕ ਦੂਜੇ ਨਾਲ ਜੇ ਜੁੜਨ, ਆਪਣੇ ਨੈਟਵਰਕ ਹੀ ਬਣਾ ਲੈਣ, ਤਾਂ ਉਹਦੇ ਥਰੂ ਉਹ ਇਹਨਾਂ ਚੀਜ਼ਾਂ 'ਤੇ ਨਿਕਲ ਸਕਦੇ ਨੇ।
ਕੀ ਲੱਗਦਾ ਹੈ ਅੱਜ ਨੌਜਵਾਨ ਜਿਹੜੇ ਕਿ ਵਿਦੇਸ਼ਾਂ ਨੂੰ ਜਾ ਰਹੇ, ਉਹਨਾਂ ਨੂੰ ਉਹ ਕਹਿ ਰਹੇ ਨੇ ਕਿ ਇੱਥੇ ਅ, ਨੌਕਰੀਆਂ ਨਹੀਂ ਹੈ, ਕੀ ਲੱਗਦਾ ਕਿ ਮਿਹਨਤ ਕਰਨ ਤਾਂ ਸਫਲ ਹੋ ਸਕਦਾ?
ਮਿਹਨਤ ਨਾਲ ਸਭ ਕੁਛ ਪੋਸੀਬਲ ਹੈ ਜੀ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਹਰੇਕ ਚੀਜ਼ ਟਾਈਮ ਮੰਗਦੀ ਹੈ। ਮੈਨੂੰ ਵੀ ਲੱਗੇ ਕਾਫੀ ਅਟੈਂਪਟ, ਠੀਕ ਹੈ ਜੀ। ਪਹਿਲਾਂ ਮੈਂ ਏਅਰ ਫੋਰਸ ਵਿੱਚ ਹੋਇਆ ਸੀਗਾ ਸਿਲੈਕਟ, ਅਤੇ ਉਸ ਟਾਈਮ ਚਲੋ ਪਰਮਾਤਮਾ ਦੀ ਮਰਜ਼ੀ ਨਹੀਂ ਸੀ, ਮੈਂ ਮੈਡੀਕਲੀ ਅਨਫਿਟ ਹੋ ਗਿਆ ਏਅਰ ਫੋਰਸ ਦੇ ਵਿੱਚ। ਉਹਨਾਂ ਦੇ ਮੈਡੀਕਲ ਸਟੈਂਡਰਡਸ ਅਲੱਗ ਨੇ ਆਰਮੀ ਤੋਂ, ਬਟ ਮੈਂ ਲੱਗਾ ਰਿਹਾ ਜੀ। ਅਤੇ ਮਿਹਨਤ ਇੱਦਾਂ ਜੀ ਕਿ ਆ ਇੰਡੀਆ ਦੇ ਵਿੱਚ ਜਿੰਨੀ ਪੋਪੂਲੇਸ਼ਨ ਹੈ ਤਾਂ ਬੱਚੇ ਨੂੰ ਮਿਹਨਤ ਜ਼ਿਆਦਾ ਲੱਗਦੀ ਹੈ ਕੰਪੈਰੀਟਿਵਲੀ ਬਾਕੀ ਦੇਸ਼ਾਂ ਤੋਂ। ਤਾਂ ਇਸ ਕਰਕੇ ਜੇ ਬੱਚਾ ਲੱਗਾ ਰਹੇ ਤਾਂ ਮਤਲਬ ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਇੱਥੇ ਨੌਕਰੀਆਂ ਨਹੀਂ ਹੈ ਜਾਂ ਫਿਰ ਇੱਥੇ ਇਹ ਚੀਜ਼ਾਂ ਜਿਹੜੀਆਂ ਉਹ ਹਾਸਲ ਨਹੀਂ ਕੀਤੀਆਂ ਜਾ ਸਕਦੀਆਂ। ਮੈਂ ਮੇਰੇ ਨਾਲ ਦੇ ਹੋਰ ਬੱਚੇ ਸੀ ਜਿਹੜੇ ਮੇਰੇ ਤੋਂ ਵੀ ਜਿੱਦਾਂ ਪਿਛੜੇ ਤਬਕਿਆਂ ਤੋਂ ਜਾਂ ਫਿਰ ਬਹੁਤ ਰਿਮੋਟ ਏਰੀਆਜ਼ ਤੋਂ ਆਏ ਸੀਗੇ, ਉਹਨਾਂ ਨੂੰ ਮੈਂ ਐਜ਼ ਆ ਇੰਸਪੀਰੇਸ਼ਨ ਲਿਆ ਆਪਣੀ ਟ੍ਰੇਨਿੰਗ ਦੇ ਟਾਈਮ ਕਿ ਜੇ ਉਹ ਬੱਚੇ ਇੱਥੇ ਤੱਕ ਪੁੱਜੇ ਨੇ, ਮੈਨੂੰ ਤਾਂ ਪੁੱਜਣਾ ਫਿਰ ਵੀ ਆਸਾਨ ਸੀਗਾ ਉਹਨਾਂ ਨਾਲੋਂ ਕੰਪੈਰੀਟਿਵਲੀ। ਤਾਂ ਸਾਨੂੰ ਵੀ ਇਹੀ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਮਿਹਨਤ ਕਰਦੇ ਰਹਿਣੀ ਚਾਹੀਦੀ ਹੈ।
ਹਾਂਜੀ ਅੰਕਲ ਜੀ, ਕੀ ਕਹੋਗੇ?
ਮੈਂ ਸ਼ਿਵਮ ਕੌਸ਼ਲ ਲੈਫਟੀਨੈਂਟ ਦਾ ਫਾਦਰ ਬੋਲਦਾ ਜੀ, ਧਰਮਵੀਰ ਰਾਣਾ। ਇਹ ਬੱਚਿਆਂ ਦੇ ਜਨੂੰਨ ਹੁੰਦੇ ਜੀ ਤੇ ਮੈਂ ਵਰਦੀ ਦੀ ਜਿਹੜੀ ਫੋਰਸਿਸ ਵਿੱਚ ਜਾਣਾ ਚਾਹੁੰਦਾ ਜੀ, ਵਰਦੀ ਵਾਲੇ ਕਿਸੇ ਵੀ ਫੋਰਸਿਸ ਵਿੱਚ। ਸੋ ਬੜੀ ਮਿਹਨਤ ਕਰਨੀ ਪੈਂਦੀ ਹੈ ਬੱਚਿਆਂ ਨੂੰ, ਤਾਂ ਇਨ ਲਗਨ ਨਾਲ ਲੱਗਾ ਰਿਹਾ ਜੀ। ਕਦੇ ਇੱਦਾਂ ਨਹੀਂ ਹੋਇਆ ਪਈ ਨਹੀਂ ਕਦ ਇੰਨ- ਇੰਨਾ ਕੁ ਟਾਈਮ ਦਿੱਤਾ ਆਪਣੀ ਪੜ੍ਹਾਈ ਲਈ, ਇਸ ਮੁਕਾਮ ਨੂੰ ਹਾਸਲ ਕਰਨ ਲਈ ਵੀ ਦਿਨ ਰਾਤ ਇੱਕ ਕਰ ਦਿੱਤੀ। ਤਾਂ ਮੈਨੂੰ ਬੜਾ ਮਾਣ ਹੈ ਆਪਣੇ ਬੇਟੇ 'ਤੇ। ਮੈਂ ਇਹੀ ਇੱਕ ਸੰਦੇਸ਼ ਦੇਣਾ ਚਾਹੁੰਦਾ ਬਾਕੀ ਆਉਣ ਵਾਲੀ ਪੀੜ੍ਹੀ ਨੂੰ, ਵਿਦੇਸ਼ਾਂ ਜਾਣ ਤੋਂ ਬਜਾਏ ਜੇ ਤੁਸੀਂ ਇੱਥੇ ਮਿਹਨਤ ਕਰੋ, ਇੱਥੇ ਪੜ੍ਹਾਈ ਦੀ ਵੈਲਿਊ ਬਹੁਤ ਹੈ। ਸਿਰਫ ਤੁਹਾਡਾ ਮੋਟਿਵ ਹੋਣਾ ਚਾਹੀਦਾ ਇੱਕ ਵੀ ਮੈਂ ਇਹ ਕੰਮ ਕਰਨਾ, ਤਾਂ ਜਿਹਦੇ ਨਾਲ ਸਕਸੈਸ ਹਮੇਸ਼ਾ ਹੁੰਦੀ ਹੈ, ਪ੍ਰਾਪਤ ਹੁੰਦੀ ਹੈ। ਇਸ ਕਰਕੇ ਬੱਚਿਆਂ ਨੂੰ ਮੈਂ ਤਾਂ ਸੰਦੇਸ਼ ਦੇਣਾ ਚਾਹੁੰਦਾ, ਬਾਹਰ ਨੂੰ ਛੱਡੋ, ਇੰਡੀਆ ਦਾ ਨਾਮ ਰੋਸ਼ਨ ਕਰੋ ਜੀ। ਜਿੰਨਾ ਤੁਸੀਂ ਇੰਡੀਆ ਦਾ ਨਾਮ ਰੋਸ਼ਨ ਕਰੋਗੇ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋਗੇ, ਉਨਾ ਹੀ ਸਾਰੇ ਦੇਸ਼ ਨੂੰ ਮਾਣ ਮਹਿਸੂਸ ਹੁੰਦਾ ਜੀ ਇਹਨਾਂ ਬੱਚਿਆਂ ਪਰ। ਤਾਂ ਮੈਂ ਜਦੋਂ ਗਿਆ ਜੀ ਗਿਆ ਸੀ ਤਾਂ ਉੱਥੇ ਦੋ ਸੌ ਚੌਂਹਠ ਬੱਚੇ ਪਾਸ ਆਊਟ ਹੋਏ, ਤਾਂ ਬਹੁਤ ਹੀ ਮਾਣ ਵਾਲੀ ਗੱਲ ਸੀਗੀ ਜੀ ਸਾਰਿਆਂ ਲਈ। Thank you.
ਹਾਂਜੀ, ਮੈਂ ਜੀ ਸ਼ਿਵਮ ਕੌਸ਼ਲ ਦੀ ਮਦਰ ਜੀ ਬਹੁਤ ਮਾਣ ਮਹਿਸੂਸ ਕਰਦੀ ਕਿ ਅੱਜ ਮੇਰਾ ਬੇਟਾ ਮੁਕਾਮ ਤੱਕ ਪੁੱਜਿਆ। ਮੈਂ ਤਾਂ ਬੱਚਿਆਂ ਬਾਕੀ ਬੱਚਿਆਂ ਨੂੰ ਵੀ ਇਹੀ ਸੰਦੇਸ਼ ਦੇਣਾ ਚਾਹੁੰਦੀ ਕਿ ਇਤਨੀ ਮਿਹਨਤ ਕਰਕੇ ਤੁਸੀਂ ਦੇਸ਼ ਦੀ ਸੇਵਾ ਲਈ ਜਾਓ। ਇਸ ਨੇ ਬਹੁਤ ਮਿਹਨਤ ਕੀਤੀ, ਅੱਜ ਇਹਨੇ ਆਪਣੀ ਸਫਲਤਾ ਪ੍ਰਾਪਤ ਕੀਤੀ, ਸਾਨੂੰ ਬਹੁਤ ਮਾਣ ਹੈ। ਸਾਨੂੰ ਸਾਰੇ ਪਿੰਡ ਵਾਸੀਆਂ ਨੇ, ਘਰ ਰਿਸ਼ਤੇਦਾਰਾਂ ਨੇ, ਬਾਕੀ ਸਾਡੇ ਰੋੜੀ ਸਾਹਿਬ ਨੇ ਆ ਕੇ ਸਾਨੂੰ ਬੜਾ ਸਨਮਾਨਿਤ ਕੀਤਾ। ਸਾਨੂੰ ਬੜਾ ਹੀ ਗਰਵ ਮਹਿਸੂਸ ਹੁੰਦਾ ਆਪਣੇ ਬੇਟੇ 'ਤੇ ਕਿ ਅੱਜ ਇਹਨੇ ਸਾਡਾ ਸਾਰੇ 'ਚ ਨਾਮ ਰੋਸ਼ਨ ਕੀਤਾ।
ਕੀ ਕਹੋਗੇ ਅੱਜ?
ਹਾਂਜੀ, ਮੇਰਾ ਨਾਮ ਨਵਜੋਤ ਰਾਣਾ ਹੈ ਜੀ। ਮੈਂ ਸ਼ਿਵਮ ਦਾ ਵੱਡਾ ਭਰਾ ਹਾਂ ਜੀ ਅਤੇ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਜੀ ਅਸੀਂ ਜਿਹੜੀ ਇਹਨਾਂ ਕੰਮ ਕੀਤਾ ਹੈ, ਮਤਲਬ ਛੋਟੇ ਪਿੰਡ ਰੂਰਲ ਬੈਕਗਰਾਊਂਡ 'ਚੋਂ ਜਾ ਕੇ ਜੀ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਜੀ, ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਜੀ। ਸਾਰੇ ਬਹੁਤ ਵਧਾਈਆਂ ਦੇ ਰਹੇ ਜੀ ਪਿੰਡ ਵਾਲੇ ਅਤੇ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਜੀ।
ਕੀ ਸਿਲੈਕਟ ਹੋਇਆ?
ਲੈਫਟੀਨੈਂਟ ਜੀ।